ਟਾਈਮ ਦੀ ਗੱਭਣ ਆ ਬਾਈ?
ਇਹ ਬਾਈ 4.5 ਦੀ ਗੱਭਣ ਹੈ, 12 ਕਿਲੋ ਦੁੱਧ ਹੈ।
ਹਾਂ,
ਪਹਿਲਾ ਸੂਆ, ਦੂਜੇ ਸੂਣਾ ਇਹਨੇ।
ਦੂਸਰੇ ਸੂਏ ਵਾਸਤੇ 4.5।
ਹਾਂ,
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ - ਮਲਕਾਣਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਕੁਲਦੀਪ ਦੇ ਘਰੋਂ ਵੀਡੀਓ ਆ ਵੀਰੇ। ਚਾਰ ਤਾਂ ਆ ਗਈਆਂ ਬੈੜਾਂ, ਇੱਕ ਬੈੜ ਇਹਨਾਂ ਦੇ ਵਿੱਚੋਂ ਵੀਰੇ ਗੱਭਣ ਆ ਤੇ ਇੱਕ ਆ ਗਈ ਤੋਕੜ ਗੱਭਣ ਗਾਂ। ਪੰਜ ਨਗ ਬਾਈ ਜੀ ਸੇਲ ਵਾਲੇ ਆ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੀ ਮੁੱਲ ਰਹੂਗਾ। ਵੀਡੀਓ ਦੇ ਵਿੱਚ ਹੀ ਬਾਈ ਦਾ ਨੰਬਰ ਲੈ ਦਾਂਗੇ। ਸੋ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਵਾਉਣੀ ਹੈ, ਮੇਰਾ ਹੇਠਾਂ ਨੰਬਰ ਚੱਲੀ ਜਾਂਦਾ। ਬਾਕੀ ਆਪਾਂ ਪੰਜੇ ਨਗਾਂ ਦੀ ਡਿਟੇਲ ਆਪਾਂ ਬਾਈ ਕੁਲਦੀਪ ਤੋਂ ਲੈਨੇ ਆ। ਆਜੋ ਬਾਈ, ਵੀਡੀਓ ਦੇ ਸਾਹਮਣੇ ਆਜੋ। ਹੋਰ ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
70174 29170 ਜੀ।
ਠੀਕ ਆ, ਨਾਮ ਕੁਲਦੀਪ ਆ ਗਿਆ ਜੀ।
ਕੁਲਦੀਪ ਜੀ ਕੱਚਾ ਨਾਮ।
ਬਾਈ ਦਾ ਵੀਡੀਓ ਦੇ ਉੱਤੇ ਬਾਈ ਜੀ ਨੰਬਰ ਚੱਲੀ ਜਾਂਦਾ। ਪੰਜ ਨਗ ਸੇਲ ਵਾਲੇ ਹਨਾ ਬਾਈ?
ਹਾਂਜੀ, ਪੰਜ ਨਗ।
ਹਾਂ, ਨੰਬਰ 1 ਤੋਂ ਬਾਈ ਇਹ ਤੋਂ ਆ ਜਾ। ਕਿੰਨੇ ਕ ਟਾਈਮ ਦੀ ਬੱਛੀ ਹੈ ਇਹ ਬਾਈ?
ਇਹ 2 ਸਾਲ ਦੀ ਬੱਸੀ ਹੈ ਜੀ।
2 ਸਾਲ ਦੀ ਹੈ।
ਹਾਂਜੀ, ਨਹੀਂ ਗੱਭਣ ਹੈ ਨਹੀਂ ਜੀ, ਟੀਕਾ ਨਹੀਂ ਭਰਾਇਆ ਇਹਦੇ ਜੀ ਜਮਾ ਵੀ।
ਗੱਭਣ ਤਾਂ ਨਹੀਂ ਹੈਗੀ ਹਜੇ? ਠੀਕ ਆ, ਠੀਕ ਆ, ਗੱਭਣ ਨਹੀਂ ਹੈਗੀ।
ਹਾਂਜੀ ਹਾਂਜੀ।
ਤੇ ਥਣਾਂ ਦੀ ਬਾਈ ਚੈੱਕ ਕਰਾ ਦੇ।
ਥਾਣਾ ਦੇ ਚਾਰ ਚਾਰ ਥਾਣਾ ਜੀ, ਠੰਡੀ ਸੀਲ ਹੈ, ਕਿਵੇਂ ਮਰਜੀ ਉਹ ਕਰੋ।
ਆਹ ਦੇਖੋ ਵੀਰੇ, ਚਾਰ ਥਣ ਆ ਕੱਲਾ ਕੱਲਾ, ਕੋਈ ਬਾਈ ਕਹਿੰਦਾ ਫੋਟ ਛਾਂਗ ਨਹੀਂ। ਨਹੀਂ, ਆਪਾਂ ਤੁਹਾਨੂੰ ਵੀਰੇ ਸਾਰੇ ਨਗ ਤੋੜ ਕੇ ਵੀ ਦਿਖਾ ਦਿੰਦੇ। ਇੱਕ ਤਾਂ ਵੀਡੀਓ ਲੰਬੀ ਹੁੰਦੀ, ਇੱਕ ਬਾਈ ਕਹਿੰਦਾ ਨਾ ਤਿਲਕਣ ਦਾ ਖਤਰਾ, ਮੇਰੀ ਇੱਕ ਗਾਂ ਦੇ ਸੱਟ ਲੱਗ ਗਈ ਸੀ ਤੇ ਕੋਈ ਕਿਸੇ 'ਚ ਕੋਈ ਦਿੱਕਤ ਨਹੀਂ ਇੱਕ ਪੈਸੇ ਦੀ ਵੀ ਬਾਈ ਕਹਿੰਦਾ। ਆਹ ਦੇਖ ਲਓ, ਇਹਦਾ ਬਾਈ ਮੁੱਲ ਕੀ ਕਰਦਾ ਕੁਲਦੀਪ ਜਾਇਜ਼?
ਜਾਇਜ਼ ਮੁੱਲ 30 ਦੀ ਦੇ ਦਾਂਗੇ ਜੀ। ਹਾਂ, ਦੇਣੀ ਹੈ।
30,000 ਦੀ ਦੇਣੀ ਹੈ। ਮੂੰਹੋਂ ਦੋ ਦੰਦ ਆ ਕਿ 2 ਸਾਲ ਦੀ ਆ?
ਹਾਂ, 2 ਸਾਲ ਦੀ ਬੱਸੀ, ਨਹੀਂ ਭਰਾਇਆ ਜੀ ਇੱਕ।
ਹਜੇ ਟੀਕਾ ਭਰਾਇਆ ਨਹੀਂ। ਠੀਕ ਆ ਵੀਰੇ, ਨੰਬਰ 1 ਤੇ ਬੱਛੀ ਆ ਗਈ ਬਾਈ ਜੀ, ਮੂੰਹੋਂ ਬਾਈ ਕਹਿੰਦਾ ਦੋ ਦੰਦ ਆ, 30,000 ਬਾਈ ਕਹਿੰਦਾ ਮੁੱਲ ਆ, ਇਹ ਚੋਂ ਮਾਣ ਤਾਣ ਮਾੜਾ ਮੋਟਾ ਕਰ ਦੋਗੇ?
ਮਾਣ ਤਾਨ ਕਰਦਾ।
ਠੀਕ ਆ, ਠੀਕ ਆ ਵੀਰੇ, 30,000 ਚੋਂ। ਨੰਬਰ 2 ਤੇ ਆ ਜਾ ਬਾਈ ਕੁਲਦੀਪ। ਵੀਰੇ ਜਿਹੜੀ 2 ਨੰਬਰ ਤੇ ਆ ਗਈ, ਇਹਦੀ ਨਾ ਇਧਰੋਂ ਛਾਂਪ ਉਤਰੀ ਹੋਈ ਆ ਬੱਛੀ ਦੀ, ਉਹੋ ਜਿਹੇ ਹਿਸਾਬ ਨਾਲ ਤੁਸੀਂ ਆਪਦਾ ਸੌਦਾ ਕਰ ਸਕਦੇ ਹੋ, ਦੇਖ ਲਓ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ। ਇਹ ਕਿੰਨੀ ਕੁ ਉਮਰ ਦੀ ਆ ਗਈ?
ਇਹ ਵੀ 2 ਸਾਲਾਂ ਦੀ ਬੱਸੀ ਹੈ ਜੀ, ਇਹ 53 ਦਿਨਾਂ ਦੀ ਗੱਭਣ ਹੈ ਜੀ।
ਗੱਬਣ ਚੈੱਕ ਆ ਤੁਹਾਡੀ?
ਹਾਂ, ਆਪ ਬੰਦੇ ਜਿਹੜਾ ਲੈਣ ਆਊਗਾ ਉਹ ਆਪ ਚੈੱਕ ਕਰਾਵੇ, ਆਪ ਦਾ ਡਾਕਟਰ ਲਿਆਵੇ।
ਹਾਂ, ਆਪਦਾ ਡਾਕਟਰ ਲਿਆਵੇ ਬਾਈ ਕਹਿੰਦਾ, ਆਪਦੀ ਚੈੱਕ ਕਰਾ ਕੇ ਲੈ ਜੇ ਆਪਣੀ। ਕਹਿੰਦਾ 53 ਦਿਨਾਂ ਦੀ ਗੱਬਣ ਚੈੱਕ ਪਾਸ ਆ ਵੀਰੇ। ਇਹ ਦੇਖੋ ਬੱਸੀ ਚੰਗੀ ਆ ਬਾਈ, ਚਾਰ ਥਣ ਹੀ ਇਕੱਲਾ ਕੱਲਾ, ਕੋਈ ਪੰਜਵਾਂ ਥਣ ਤਾਂ ਨਹੀਂ ਹਨਾ?
ਹਾਂ, ਚਾਰ ਥਾਂ ਬਈ, ਪੰਜਵਾਂ ਥਾਂ ਨਹੀਂ, ਤੁਸੀਂ ਦੇਖ ਲਓ, ਚੈੱਕ ਕਰ ਲਓ। ਨਹੀਂ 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 ਹੈਗਾ ਜੀ।
ਜੇ ਹੋਇਆ ਵੀ ਵੀਰ ਬਣੇ ਦੱਸ ਦੀ ਚੰਗਾ। ਹਾਂ, ਕੋਈ ਬਾਈ ਕਹਿੰਦਾ ਪੰਜਵਾਂ ਥਣ ਨਹੀਂ।
ਨਹੀਂ ਨਹੀਂ, ਪੰਜਵਾਂ ਹੈ ਨਹੀਂ।
ਆਹ ਦੇਖ ਲਓ, ਚਾਰ ਥਣ ਆ। ਇਹਦਾ ਕੀ ਬਾਈ ਕੁਲਦੀਪ ਮੁੱਲ ਕਰਨਾ?
ਇਹ ਵੀ 25 ਦੀ ਦੇ ਦਾਂਗੇ ਜੀ।
ਇਹ ਵੀ 25,000 ਦੀ।
ਹਾਂਜੀ,
25,000 ਦੀ ਬਾਈ ਕਹਿੰਦਾ ਇਹ ਬੱਸੀ ਦੇ ਦਾਂਗੇ। ਇਹ 53 ਦਿਨਾਂ ਦੀ ਗੱਭਣ ਆ ਗਈ।
53 ਦਿਨਾਂ ਦੀ ਗੱਭਣ ਹੈ ਜੀ, ਚੈੱਕ ਆਪ ਦਾ ਡਾਕਟਰ ਲਿਆ ਕੇ ਕਰਾਵੇ।
ਠੀਕ, ਹਾਂ ਵੀ ਉਹ ਜਿਹੜੇ ਭਰਾ ਨੇ ਖਰੀਦਣੀ ਆ ਵੀਰੇ, ਉਹ ਆਪਦੀ ਤਸੱਲੀ ਕਰਾ ਕੇ ਚੈੱਕ ਕਰਾ ਕੇ ਲਿਜਾ ਸਕਦਾ। ਤੇ ਨੰਬਰ 3 ਤੇ ਆ ਜਾ ਵੀਰੇ। ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਬਾਈ 4.5 ਦੀ ਗੱਭਣ ਹੈ, 12 ਕਿਲੋ ਦੁੱਧ ਹੈ, ਪਹਿਲਾ ਸੂਆ, ਦੂਜੇ ਸੂਣਾ ਇਹਨੇ।
ਹਾਂ, ਦੂਸਰੇ ਸੂਏ ਵਾਸਤੇ 4.5 ਮਹੀਨਿਆਂ ਦੀ ਗੱਭਣ ਆ, 12 ਕਿਲੋ ਦੁੱਧ ਆ।
ਹਾਂ ਹਾਂ ਹਾਂ, ਦੋਨੇ ਪਾਸੇ ਬੈਠ ਕੇ ਚੋਈ ਜਾਓ ਜੀ, ਕੋਈ ਐ ਨਹੀਂ ਹੈਗਾ, ਕਿਵੇਂ ਮਰਜ਼ੀ ਚੋਈ ਜਾਓ।
ਠੀਕ,
ਠੰਡੀ ਸੀਲ ਹੈ ਜੀ, ਬੱਚਾ ਹੈ ਨਹੀਂ ਜੀ।
ਹਾਂ ਵੀ ਪੂਰੇ ਬੱਚਾ ਹੈ ਨਹੀਂ। ਠੀਕ ਆ, 4.5 ਮਹੀਨਿਆਂ ਦੀ ਗੱਭਣ ਆ ਗਈ, ਤੇ ਇਹਦਾ ਬਾਈ ਕੁਲਦੀਪ ਕੀ ਮੁੱਲ ਰਹੂਗਾ?
ਹਾਂਜੀ, ਇਹ 55,000 ਦੀ ਦੇ ਦਾਂਗੇ ਜੀ।
ਕੋਈ ਮਾਨ ਤਾਨ ਮੌਕੇ?
ਮਾਨ ਤਾਨ ਕਰ ਦਾਂਗੇ ਜੀ।
ਦੋਸਤੋ, ਇਹਦਾ ਬਾਈ ਕਹਿੰਦਾ 4.5 ਮਹੀਨੇ ਵਾਲੀ ਗੱਭਣ ਦਾ ਕ੍ਰਾਸ ਚ ਆ ਗਈ, 55,000 ਮੁੱਲ ਆ, 12 ਕਿਲੋ ਦੁੱਧ ਆ, ਹਨਾ ਬਾਈ?
ਹਾਂਜੀ, ਨੈਟ ਜਮਾ ਡੱਬੇ ਭਰ ਕੇ ਦੇਵਾਂਗੇ।
ਕਿੰਨੇ ਵਾਰ ਟਾਈਮ ਮਰਜੀ ਅਗਲਾ ਚੋਲੇ, ਦੋ ਤਿੰਨ ਟਾਈਮ ਚ ਵੀ, ਹਨਾ?
ਹਾਂਜੀ ਹਾਂਜੀ, ਤਿੰਨ ਟੰਗ ਚੋਵੇ, ਚਾਰ ਚੋਵੇ।
ਠੀਕ ਆ। ਇੱਧਰ ਆ ਛੋਟੀਆਂ ਵੱਛੀਆਂ ਤੇ ਆ ਜਾ ਬਾਈ। ਤੇ ਇਹਦਾ ਖੀਰੀਆਂ ਆਂਗਾ ਦੋਵੇਂ, ਹਨਾ?
ਆਹ ਬੱਸੀ ਖੀਰੀ ਹੈ ਜੀ।
ਹਾਂ, ਇਹ ਵੱਛੀ ਬਹੁਤ ਸੋਹਣੀ ਆ ਵੀਰੇ।
ਹਾਂਜੀ ਹਾਂਜੀ, ਚਾਰ ਹੀ ਥਣ ਹੈ ਇਹਦੇ, ਪੰਜਵਾਂ ਥਣ ਹੈ ਨਹੀਂ ਕੋਈ ਵੀ।
ਚੈੱਕ ਕਰਾ ਦਈਏ ਆਪਾਂ ਇੱਕ ਵਾਰੀ।
ਦਿਖਾ ਦਿਓ ਜੀ, ਮਾੜੀ ਜੋ ਕਰਦੀ ਹੈ।
ਲੋ, ਚਾਰ ਹੀ ਆ ਵੀਰੇ, ਚਾਰ ਹੀ ਆ। ਕੋਈ ਨਹੀਂ, ਕਈ ਵਾਰੀ ਬੱਚਾ ਡਰਦਾ ਹੁੰਦਾ। ਤੇ ਕੁਲਦੀਪ ਬਾਈ, ਇਹਦਾ ਕੀ ਮੁੱਲ ਆ ਫਿਰ ਆ?
ਇਹ 12,000 ਦੀ ਦੇ ਦਾਂਗੇ ਜੀ।
12,000 ਦੀ ਦੇ ਦੂੰਗੇ ਆ ਵੱਛੀ।
ਹਾਂਜੀ।
ਖੀਰੀ ਆ ਹਨਾ? ਇਹਦੇ ਸਿੰਗ ਤਾਂ ਨਹੀਂ ਹੈਗੇ ਮਾੜੇ ਮੋਟੇ?
ਠੀਕ ਨਹੀਂ, ਇਹਦੇ ਸਿੰਗ ਹੈ ਨਹੀਂ ਜੀ।
ਇਹਦੇ ਸਿੰਗ ਹੈ ਨਹੀਂ, ਇਹਦੇ ਦਗਾਈ ਹੋਈ ਆ, ਹਨਾ?
ਹਾਂਜੀ ਹਾਂਜੀ ਹਾਂਜੀ।
12,000 ਦੀ ਨੰਬਰ 4 ਤੇ ਜਿਹੜੀ ਛੋਟੀ ਵੱਛੀ ਆ ਗਈ। ਤੇ ਹੁਣ ਬਾਈ ਇਹਦਾ, ਇਹ ਕਿੰਨੀ ਕੁ ਉਮਰ ਦੀ ਆ?
ਇਹਦੀ ਉਹ ਉਮਰ ਸਵਾ ਕੁ ਸਾਲ, 1.5 ਸਾਲ ਹੋਊਗੀ ਜੀ।
ਸਵਾ ਕੁ ਸਾਲ ਦੀ ਉਮਰ ਹੋਊਗੀ, ਹਨਾ?
ਹਾਂ ਹਾਂਜੀ ਹਾਂਜੀ। ਥਣ।
ਸਾਲ ਸਵਾ ਸਾਲ ਦੀ ਉਮਰ ਦੇ ਵਿੱਚ ਇਹ ਆ ਗਈ। ਚਾਰ ਥਣ ਆ ਵੀਰੇ, ਆਹ ਦੇਖੋ। ਤੇ ਇਹਦਾ ਕੀ ਮੁੱਲ ਕਰਦਾ ਕੁਲਦੀਪ ਵੀਰੇ?
ਇਹ 7000 ਦੀ ਦੇ ਦਾਂਗੇ ਜੀ।
7000 ਦੀ ਵੱਛੀ ਦੇ ਦਾਂਗੇ।
ਹਾਂ ਹਾਂਜੀ।
ਇਹ ਦੋਸਤੋ 7000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਇਹਦੇ ਹਲਕੇ ਹਲਕੇ ਬਾਈ ਜੀ ਸਿੰਗ ਆ, ਇਹਦੇ ਛੋਟੇ ਛੋਟੇ ਆ ਦੇਖ ਲਓ, ਸਿੰਗ ਜ਼ਰੂਰ ਹੈਗੇ ਆ।
ਇਹਦੇ ਸਿੰਗ ਹੈਗੇ ਆ ਜੀ ਇਹਦੇ।
7000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਬਾਕੀ ਥਣ ਚੈੱਕ ਕਰਾ ਦੀ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਚਾਰ ਥਣ ਹੈ ਜੀ ਬਿਲਕੁਲ।
ਹਾਂ, ਚਾਰ ਥਣ ਆ ਦੇਖੋ, ਕੱਲਾ ਕੱਲਾ ਥਣ ਆ, ਕਿਸੇ ਦੇ ਕੋਈ ਐ ਨਹੀਂ ਪੰਜਵਾਂ ਥਣ ਐਕਸਟਰਾ ਥਣ ਹੋਵੇ ਵੀਰੇ। ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਤਾ ਬਾਈ ਕੁਲਦੀਪ ਦਾ, ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ। ਪਿੰਡ ਆ ਗਿਆ ਬਾਈ ਜੀ ਮਲਕਾਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਤਲਵੰਡੀ ਸਾਬੋ। ਕਿਸੇ ਭਰਾ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।